ਮੈਂ ਇਹੋ ਜਿਹਾ ਮੈਂ ਕੀ ਕਹਾਂ, ਵੀਰਾ ਬਖਸ਼, ਤੂੰ ਕਦੋਂ ਬਖਸ਼ੇਗਾ ਪੰਜਾਬ ਨੂੰ? ਇਹਨੂੰ ਇਹ ਨਹੀਂ ਪਤਾ ਵੀ ਕੱਲਾ ਕਣਕ ਤੇ ਝੋਨਾ ਚੱਕਣ ਨੂੰ ਸੈਂਟਰ ਦੀ ਸਰਕਾਰ 75,000 ਕਰੋੜ ਰੁਪਈਆ ਖਰਚਦੀ। ਇਹ ਆਪ ਨੰਗ ਬਾਪ ਨੰਗ ਤੀਜੇ ਨੰਗ ਨਾਨਕੇ ਨੰਗਾ ਘਰ ਨੰਗਾ ਇਸ ਵਾਹ ਲਿਆਏ ਛਾਂ ਹੈ। ਤੇ ਗੱਲਾਂ ਦੇਖੋ 5 ਮਿੰਟਾਂ ਚ, ਓਏ ਹੋਏ, ਝੂਠ ਵੇਚਣ ਨੂੰ ਤਾਂ ਮਤਲਬ ਇਹ ਜੋ ਇਹਦੇ ਇਦੋਂ ਵੱਧ ਝੂਠ ਵੇਚਿਆ ਨਹੀਂ ਹੋਣਾ ਕਿਸੇ। ਹਾਂਜੀ, ਸਸਟੇਨੇਬਲ ਐਗਰੀਕਲਚਰ ਇਹ ਹੈ ਕਿ ਤੁਸੀਂ ਸਰਕਾਰ ਇੰਨਾ ਹੀ ਕਹਿ ਦੇ ਕਿ ਜੋ ਅਸੀਂ ਖਾਂਦੇ ਹਾਂ ਅਸੀਂ ਉਗਾਵਾਂਗੇ। ਮੈਂ ਕਹਿੰਦਾ ਕਿਸੇ ਕਾਰਪੋਰੇਟ ਦਾ ਉਹ ਲੱਗੇ, ਪੰਜਾਬ ਸਰਕਾਰ ਕਹੇ ਆਹ ਪੰਜਾਬ ਫਾਰਮਰ ਦੀ ਦੁਕਾਨ ਹੈ, ਜਿਹੜੀ ਸਬਜ਼ੀ ਲੱਗੂਗੀ ਇੱਥੋਂ ਚੱਕਾਂਗੇ ਮਹਾਰਾਜ, ਜਿਹੜੀ ਕਣਕ ਅਸੀਂ ਖਾਂਦੇ ਹਾਂ ਇੱਥੋਂ ਚੱਕਾਂਗੇ ਭਾਈ। ਨੰਬਰ 3, ਦਾਲਾਂ। ਉਹ ਮਾਨ ਸਾਹਿਬ ਤੇਰੇ ਟਰਪਲ ਤੇਰੀਆਂ ਛੁਰਲੀਆਂ। ਲੈ ਮੈਂ ਹੁਣੇ ਆੜ੍ਹਤੀਆ ਯੂਨੀਅਨ ਨੂੰ ਫੋਨ ਕਰ ਦਿੰਦਾ, ਮੈਂ ਰਾਤ ਫੋਨ ਕੀਤਾ ਉਹਨੂੰ, ਮੈਂ ਕਿਹਾ ਉਹ ਕਿੰਨੀ ਮੂੰਗੀ ਚੱਕੀ ਗਈ। ਇਹ ਸਭ ਮੇਰੇ ਉਸ ਚ ਨੇ, ਮੈਂ ਤੁਹਾਨੂੰ ਭੇਜੂ, ਇਹ ਚੱਲਦੀ ਆ ਹੈਂ, ਇਹ ਸਾਰੇ ਮੇਰੇ ਉਸ ਚ ਨੇ, ਮੈਂ ਤੁਹਾਨੂੰ ਭੇਜੂ ਸਾਰਿਆਂ ਨੂੰ 10 ਮਿੰਟ ਦੀ ਕੱਟ ਕੇ ਇੱਕ ਇੱਕ ਬੰਦੇ ਕੋਲ ਜਾਊਗੀ ਇਹ, ਠੀਕ ਹੈ। ਮੈਂ ਕਿਹਾ ਸੀਗਾ ਵੀ ਭਾਈ ਤੁਸੀਂ ਦਾਲ ਲਾਓ, ਤੁਸੀਂ ਆਇਲ ਸੀਡ ਲਾਓ, 75 ਲੱਖ 75,000 75 ਲੱਖ ਕਰੋੜ ਦੇ ਅਸੀਂ ਬਾਹਰੋਂ ਇੰਪੋਰਟ ਕਰਦਾ ਇੰਡੀਆ, ਤੇ ਹਰਿਆਣਾ ਅੱਜ ਆਇਲ ਸੀਡ ਲਾ ਕੇ 10-10 ਗੁਣੇ ਵੱਧ ਵੇਚਦਾ। ਡੈਰੀਵੇਟਿਵ ਇੰਡਸਟਰੀ ਹੈ, ਡੈਰੀਵੇਟਿਵ ਇੰਡਸਟਰੀ ਚੋਂ ਓਟ ਬ੍ਰਾਂਡ, ਫਲਾਨਾ ਬ੍ਰਾਂਡ, ਇਹ ਬ੍ਰਾਂਡ, ਉਹ ਬ੍ਰਾਂਡ, ਉਹ ਤੁਸੀਂ ਲਾਓ ਯਾਰ, ਪਰ ਆਰਗੈਨਿਕ ਖੇਤੀ ਕਰੋ। ਦੇਖੋ ਆਰਗੈਨਿਕ ਖੇਤੀ ਕਿੰਨੇ ਕਿੰਨੇ ਤੇ ਵਿਕਦੀ ਹੈ, ਉਹਦੇ ਤੇ ਕੋਈ ਪ੍ਰਮਾਣ ਹੀ ਹੈ ਨਹੀਂ ਵੀ ਆਰਗੈਨਿਕ ਹੈ ਜਾਂ ਨਹੀਂ, ਕਿੱਥੋਂ ਖਰੀਦੇ ਬੰਦਾ। ਆਇਲ ਸੀਡ, ਦਾਲਾਂ, ਸਬਜ਼ੀਆਂ, ਕਣਕ, ਉਹ ਇੰਨਾ ਹੀ ਉਗਾ ਲਓ। ਕਹੇ ਜੀ ਅਸੀਂ ਆਹੀ ਉਗਾਵਾਂਗੇ, ਪੰਜਾਬ ਸਾਰਾ ਚੱਕੇ। ਲੈ ਨਾ ਪੰਜਾਬ ਚੱਕੂਗਾ ਤੇ ਮੇਰਾ ਨਾਮ ਬਤਾ ਦੇ। ਨੰਬਰ 2, ਜਿਹੜੀ ਲੇਬਰ ਹੈ ਪੰਜਾਬ ਦੀ, ਸਭ ਤੋਂ ਅਹਿਮ ਚੀਜ਼ ਹੈ, ਉਹ ਸਭ ਤੋਂ ਵੱਡੀ ਚੀਜ਼ ਲੇਬਰ ਹੈ ਜਿਹੜੀ ਕਿ ਕਿਸਾਨ ਦੀ ਮਦਦ ਕਰਦੀ ਹੈ। ਔਰ ਮੈਂ ਤੁਹਾਨੂੰ ਬੜੇ ਧਿਆਨ ਨਾਲ ਕਹਿ ਰਿਹਾ ਅੱਜ, ਬੜੇ ਜ਼ਿੰਮੇਵਾਰੀ ਨਾਲ ਕਹਿ ਰਿਹਾ, ਉਹ ਇੰਨੇ ਗਰੀਬ ਨੇ, ਉਹਨਾਂ ਕੋਲ ਅੰਦੋਲਨ ਕਰਨ ਦੀ ਤਾਕਤ ਨਹੀਂ ਹੈ, ਉਹ ਅੱਜ ਅੰਦੋਲਨ 'ਚ ਨਹੀਂ ਜਾ ਸਕਦੇ। ਉਹ ਸਾਡੇ ਕਿਸਾਨ ਵੀਰ ਉਹਨਾਂ ਦੀ ਆਵਾਜ਼ ਚੱਕਦੇ ਆ, ਸਮਝਿਆ ਨਹੀਂ? 32% ਲੋਕ ਨੇ, 2% ਜ਼ਮੀਨਾਂ ਨੇ ਉਹਨਾਂ ਕੋਲ। ਕੀ ਕੀਤਾ ਤੁਸੀਂ? ਹੈ ਕੋਈ ਪਾਲਿਸੀ ਬਣੀ ਹੈ ਕੋਈ ਪਾਲਿਸੀ ਪ੍ਰੋਡਕਟਿਵਿਟੀ ਤੇ? ਉਹ ਪਾਲਿਸੀ ਸਾਰਿਆਂ ਵਾਸਤੇ ਹੈ, ਚਾਹੇ ਆਪੋਜੀਸ਼ਨ ਹੈ, ਚਾਹੇ ਮੈਂ ਆ, ਚਾਹੇ ਤੁਸੀਂ ਹੋ, ਚਾਹੇ ਕਿਸੇ ਪਾਰਟੀ ਦਾ ਬੰਦਾ, ਉਹ ਸਭ ਵਾਸਤੇ ਹੈ। ਦਿਖਾ ਕਿਹੜੀ ਪਾਲਿਸੀ, ਦਿਖਾ ਲੇਬਰ ਦੀ ਤੁਸੀਂ ਕਿੱਦਾਂ ਭਲਾ ਕੀਤਾ। 2% ਜ਼ਮੀਨਾਂ ਨੇ, ਜ਼ਿਆਦਾਤਰ ਦਲਿਤ ਵੀਰ ਨੇ, 32% ਆਬਾਦੀ, 2% ਜ਼ਮੀਨਾਂ।
ਭਾਈ ਤੁਸੀਂ ਮਨਰੇਗਾ ਹੀ ਦੇ ਦਿਓ। ਲਓ, ਮੈਂ ਅੱਜ ਭਗਵੰਤ ਮਾਨ ਸਾਹਿਬ ਨੂੰ ਪੁੱਛਦਾ, ਮਨਰੇਗਾ ਡਿਮਾਂਡ ਡਰਿਵਨ ਹੈ, ਸੈਂਟਰ ਦੀ ਸਰਕਾਰ ਦਿੰਦੀ ਹੈ। ਐਵੇਂ ਨਾ ਹਰ ਚੀਜ਼ ਤੇ ਹੀ ਸੈਂਟਰ ਨੂੰ ਕ੍ਰਿਟਿਸਾਈਜ਼ ਕਰੀਏ। ਅਸੀਂ ਕੀ ਕਰਾਂਗੇ? ਸੈਂਟਰ ਨੂੰ ਜਿੱਥੇ ਉਹ ਗਲਤ ਨੇ, ਉਹਨਾਂ ਨੂੰ ਠੋਕ ਕੇ ਕਹਾਂਗੇ। ਭਾਈ, ਰਾਈਟ ਟੂ ਪ੍ਰੋਟੈਸਟ, ਇਹਨੂੰ ਕਿਵੇਂ ਰੋਕ ਸਕਦੇ ਹੋ? ਅਗਲੇ ਕਹਿੰਦੇ ਰਾਮਲੀਲਾ ਗਰਾਊਂਡ ਜਾਣਾ, ਤੁਸੀਂ ਜਸਟ ਆਣ ਦੇਤਾ? ਕੋਈ ਸੜਕਾਂ ਤੇ ਅੰਦੋਲਨ ਨਹੀਂ ਜਾਂਦੇ। ਪਰ ਉਹ ਕਾਂਗਰਸ ਮੁਕਤ ਭਾਰਤ ਹੋ ਗਈ। ਤੁਸੀਂ ਕਾਲੇ ਕਾਨੂੰਨਾਂ ਤੇ ਕੋਈ ਡਿਬੇਟ ਹੀ ਨਹੀਂ ਕੀਤੀ, ਕੋਈ ਡਿਸਕਸ਼ਨ ਨਹੀਂ ਕੀਤੀ। ਹੁਣ ਤੁਸੀਂ ਨਵੇਂ ਕਾਨੂੰਨ ਪਾਸ ਕਰਤੇ, 200 ਐਮਪੀ ਗਾਇਬ, ਬਾਹਰ ਮਾਰੋ ਇਹਨਾਂ ਨੂੰ ਚਲਾ ਕੇ। ਇਹ ਕਿਹੜੀ ਡੈਮੋਕ੍ਰੇਸੀ? ਲੇਕਿਨ ਸਟੇਟ ਦੀ ਸਰਕਾਰ ਕੀ ਕਰ ਰਹੀ ਹੈ ਭਾਈ? ਤੁਸੀਂ ਉਹਨਾਂ ਤੋਂ ਮਨਰੇਗਾ ਟਾਈਪ ਅਸਿਸਟੈਂਸ ਦਿਓ। ਮੈਂ ਆਹ ਅਟਾਰੀ ਇੱਕ ਖੇਤ 'ਚ ਸੀ, ਮੈਂ ਉੱਥੇ ਪੁੱਛਿਆ, ਉਹ ਕਹਿੰਦਾ ਜੀ 2 ਰੁਪਏ ਜੇ ਅਸੀਂ ਮਟਰ ਲਾਉਂਦੇ ਆ ਤੇ 2 ਰੁਪਏ ਸਾਡੀ ਲੇਬਰ ਦਾ ਖਰਚਾ। ਤੁਸੀਂ ਕਹੋ ਆ ਜੋ 2 ਲੇਬਰ ਦਾ ਖਰਚਾ ਜਿਹੜਾ ਲੈ ਸਰਕਾਰ ਸਬਸਿਡੀ ਦਿੰਦੀ ਹੈ, ਮਨਰੇਗਾ ਦੀ ਉਹ ਮਦਦ ਦਿੰਦੀ ਹੈ। ਚਲੋ ਅਸੀਂ ਸਨਮਾਨ ਭੱਤਾ ਦਿੰਦੇ ਆ, ਜਿਹੜਾ ਕਿਸਾਨ 2.5 ਏਕੜ ਤੋਂ ਥੱਲੇ ਹੈ, ਜਦੋਂ ਖੇਤ 'ਚ ਵੜੂਗਾ ਉਹਨੂੰ 500 ਰੁਪਏ ਦਿਆਂਗੇ। ਦਿੱਤੇ ਆ? ਦੱਸੋ ਕਿੰਨੀ ਮਨਰੇਗਾ ਦੀ ਤੁਹਾਡੀ ਉਹ ਹੈ ਡਿਮਾਂਡ? ਤੀਜੀ ਹੈ ਸਰ ਮਾਰਕੀਟਿੰਗ। ਭਾਵੇਂ ਬਾਰਡਰ ਹੋਣ, ਭਾਵੇਂ ਸਾਡੀਆਂ APMC ਦੀਆਂ ਮੰਡੀਆਂ ਹੋਣ, ਭਾਵੇਂ ਕੋਲਡ ਸਟੋਰੇਜ ਹੋਣ ਤੇ ਭਾਵੇਂ ਕੋਆਪਰੇਟਿਵ ਹੋਣ, ਜਿੱਥੇ ਅਮੂਲ ਨੂੰ ਦੇਖ ਲਓ, ਜਿੱਥੇ ਛੋਟਾ ਕਿਸਾਨ ਵੱਡੇ ਕਿਸਾਨ ਦੇ ਨਾਲ ਮਿਲ ਕੇ ਫਾਇਦੇ ਲੈਂਦਾ ਹੈ। ਜਿੰਨਾ ਛੋਟੇ ਨੂੰ ਮਿਲਦਾ, ਉਨਾ ਹੀ ਵੱਡੇ ਨੂੰ ਮਿਲਦਾ। ਤੁਸੀਂ ਦਿਹਾੜੀਦਾਰ ਬਣਾਉਣੇ ਆ। ਸਾਡੀਆਂ APMC ਦੀਆਂ ਮੰਡੀਆਂ, ਕੋਆਪਰੇਟਿਵ ਜਿਹੜੇ ਨੀ ਨੇ, ਤੁਸੀਂ ਬਣਾਓ ਨਾ ਕਿਸਾਨ ਨੂੰ ਟਰੇਡਰ ਤੇ ਫਿਰ ਮੰਨੀਏ। ਲੈ ਕਿੱਥੇ ਆ ਸਾਡਾ APMC ਤੋਂ ਜਿਹੜਾ 4-5 ਹਜ਼ਾਰ ਕਰੋੜ ਆਉਂਦਾ ਸੀ? ਕਿੱਥੇ RDF? ਤੁਸੀਂ ਤਾਂ ਵੋਟਾਂ ਲੈਣ ਖਾਤਰ ਮਾਰਦੇ ਹੋ ਭਾਈ। ਐਗਰੀਕਲਚਰ ਦਾ ਡਾਇਰੈਕਟ, ਅਗਲਾ ਹੈਗਾ ਕੰਜ਼ੰਪਸ਼ਨ। ਐਗਰੀਕਲਚਰ ਦਾ ਡਾਇਰੈਕਟ ਤਾਲੁਕ ਅਨਾਜ ਨਾਲ ਹੈ ਤੇ ਤੁਸੀਂ ਦੇਖੋ 36% ਬੱਚੇ, ਇਹ ਸਬਟਰੇਨੀਅਨ ਅਫਰੀਕਾ ਨਾਲੋਂ ਵੀ ਮਾੜਾ ਹੈ, 36% ਪੰਜਾਬ ਦੇ ਬੱਚੇ ਮੈਲ ਨਿਊਟ੍ਰੀਸ਼ਨ ਨਾਲ ਸ਼ਿਕਾਰ ਨੇ। 70% ਬਿਮਾਰੀ ਫਰਟੀਲਾਈਜ਼ਰ ਵਾਲਾ ਅਨਾਜ ਤੇ ਜ਼ਹਿਰੀਲੇ ਪਾਣੀ ਨਾਲ ਹੈ। ਇਹ ਅੱਜ ਨਹੀਂ, ਕੋਈ ਦੇਸ਼ ਸੁਪਰ ਪਾਵਰ ਬਣਨ ਦਾ, ਟ੍ਰਿਲੀਅਨ ਬਣਨ, ਪਤਾ ਨਹੀਂ ਕਿਹੜੀ ਇਕਨੋਮੀ ਬਣਨ ਦਾ ਦਾਅਵਾ ਨਹੀਂ ਕਰ ਸਕਦਾ ਜਦ ਤੱਕ ਉਹ ਆਪਣੇ ਦੇਸ਼ ਦੇ ਵਿੱਚ ਗਰੀਬੀ, ਮੈਲ ਨਿਊਟ੍ਰੀਸ਼ਨ ਤੇ ਅਨਾਜ ਨਾਲ ਹੁੰਦੀ ਪੋਲਿਊਸ਼ਨ ਨੂੰ ਰੋਕੇ ਨਾ। ਤੇ ਦੇਖ ਲਓ ਗਰੀਬੀ ਇੰਡੈਕਸ ਕਿੱਥੇ ਖੜਾ ਇੰਡੀਆ। ਹੁਣ ਤਾਂ ਉਹ ਰਿਮੂਵ ਹੀ ਕਰਤਾ ਇੰਟਰਨੈਟ ਤੋਂ। ਪਰ ਮੈਂ ਤੁਹਾਨੂੰ ਕਹਿ ਰਿਹਾ ਕਿ ਪਿਛਲੇ 14 ਸਾਲਾਂ ਦਾ ਤੁਸੀਂ BPL ਦਾ ਸਰਵੇ ਤੱਕ ਨਹੀਂ। ਤੁਹਾਨੂੰ ਕਿਵੇਂ ਪਤਾ ਕਿਹੜਾ ਗਰੀਬ ਹੈ? ਜੇ ਤੁਹਾਨੂੰ ਇਹੀ ਨਹੀਂ ਪਤਾ ਵੀ ਗਰੀਬ ਕੌਣ ਹੈ ਤੇ ਭਲਾ ਕਿਵੇਂ ਕਰੋਗੇ?
ਇਹ ਕਿਵੇਂ ਦੱਸੋਗੇ ਵੀ BPL ਚੋਂ ਨਿਕਲ ਗਿਆ ਭਾਈ? ਹਾਂਜੀ, ਫੇਰ ਆ ਜਾਂਦਾ ਸਰ FCI। FCI ਨੂੰ ਮਾਰ ਕੇ ਸਾਰੀ ਸਟੋਰੇਜ ਬਗੈਰ ਪਾਲਿਸੀ ਦੇ, ਬਗੈਰ ਬਜਟਰੀ ਐਲੋਕੇਸ਼ਨ ਦੇ। ਤੁਹਾਡੇ ਬਰੋਟਾ ਲੱਗਿਆ ਜਿੱਥੋਂ ਪੁੱਟੋਗੇ ਤੁਸੀਂ ਪੈਸੇ? ਸਰ।
ਸਿੱਧੂ ਸਾਹਿਬ, ਮਾਮਲਾ ਸ਼ੁਰੂ ਹੁੰਦਾ ਹੈ ਕਿਸਾਨ ਸੰਘਰਸ਼ ਤੋਂ, ਕਿਸਾਨਾਂ ਦੀਆਂ ਮੰਗਾਂ ਤੇ ਵਿੱਚ ਲੱਗਣ ਲੱਗ ਜਾਂਦੇ ਨੇ ਖਾਲਿਸਤਾਨ ਦੇ ਨਾਅਰੇ, ਹੁਣ ਵੀ ਲੱਗ ਰਹੇ।
ਲਾਸਟ ਕੁਐਸਚਨ। ਬਹੁਤ ਅੱਛਾ ਕੁਐਸਚਨ। ਹਾਂਜੀ ਜੀ। ਸਰ, ਮੈਂ ਤੁਹਾਨੂੰ ਅੱਜ ਇੱਕ ਗੱਲ ਦੱਸਾਂ। ਦੇਖੋ, ਜਿਹੜੀ ਚੀਜ਼ ਕਿਸੇ ਨੂੰ ਸੂਟ ਕਰਦੀ ਹੈ ਨਾ, ਉਹ ਧੂੜ ਚ ਟੱਟੂ ਉਡਾਉਂਦਾ। ਮੈਨੂੰ ਇੱਕ ਗੱਲ ਦੱਸੋ, ਸਭ ਤੋਂ ਵੱਧ ਯੋਗਦਾਨ ਇਸ ਦੇਸ਼ ਦੀ ਆਜ਼ਾਦੀ 'ਚ ਕਿਹਨੇ ਪਾਇਆ? ਪੰਜਾਬੀਆਂ ਨੇ, ਠੀਕ ਹੈ ਜੀ। ਸਭ ਤੋਂ ਵੱਡੀ ਢਾਲ ਇਸ ਦੇਸ਼ ਦੀ ਸੁਰੱਖਿਆ ਲਈ ਕੌਣ ਬਣੇ? ਸਭ ਤੋਂ ਵੱਧ ਪਰਮਵੀਰ ਚੱਕਰ ਕਿਹਨੇ ਦਿੱਤਾ? ਫਿਰ ਅੱਗੇ ਆਓ, ਸਭ ਤੋਂ ਵੱਧ ਗਰੀਬਾਂ ਨੂੰ ਅਨਾਜ ਕਿਹਨੇ ਦਿੱਤਾ? 60-60% ਹੈ, ਕਿਹਨੇ ਦਿੱਤਾ ਹੈ? ਫਿਰ ਤੁਸੀਂ ਉਸ ਪੰਜਾਬੀ ਸੂਬੇ ਨੂੰ, ਮਹਾਰਾਜਾ ਰਣਜੀਤ ਸਿੰਘ ਦੇ ਸੂਬੇ ਨੂੰ 9 ਸੂਬਿਆਂ 'ਚ ਕੱਟਤਾ। ਹੁਣ ਤੁਸੀਂ ਕੱਟੇ ਹੋਇਆਂ ਨੂੰ ਵੀ ਨਹੀਂ ਜੀਣ ਦਿੰਦੇ ਹੋਏ ਹੈ। ਉਹੀ ਤਾਂ ਪਹਿਲਾਂ ਹੀ ਦੁਖੀ ਆ ਯਾਰ। ਤੁਸੀਂ ਮਤਲਬ ਸਾਡੀ ਸੈਲਫ ਐਸਟੀਮ ਨੂੰ ਪੈਂਦੇ ਹੋ ਯਾਰ। ਦੇਖੋ, ਸਿੱਖ ਲੰਗਰ ਵਰਤਾਉਂਦਾ ਹੈ, ਦੱਸੋ ਕੋਈ ਹੋਰ ਵਰਤਾਉਂਦਾ ਹੋਵੇ? ਸੱਚਾ ਸਿੱਖ ਸਰਬੱਤ ਦਾ ਭਲਾ ਮੰਗਦਾ ਹੈ। ਮੈਂ ਤੁਹਾਨੂੰ ਅੱਜ ਦੱਸ ਦਿੰਦਾ, ਪਿਛਲੀ ਵਾਰ ਜਦੋਂ ਕਿਸਾਨ ਮੋਰਚਾ ਲੱਗਿਆ ਸੀ, ਜਿਹੜੀ ਰੋਡ ਤੋਂ ਜਾਂਦੇ ਸੀਗੇ ਸਾਡੇ ਪੰਜਾਬੀ ਪਹਿਲਾਂ ਦੇ ਉੱਥੇ ਸੈਟਲ ਹੋਏ ਹੋਏ, ਮੈਨੂੰ ਉਹਨੇ ਫੋਨ ਕਰਕੇ ਕਿਹਾ, ਕਹਿੰਦਾ ਸਿੱਧੂ ਸਾਹਿਬ, ਕਈ ਵਾਰ ਘਰੇ ਹੁਣ ਖਾਣਾ ਹੀ ਨਹੀਂ ਬਣਾਈਦਾ, ਕਿਉਂਕਿ ਲੰਗਰ ਜਿਹੜਾ ਉੱਥੇ ਵਰਤਦਾ ਉਹ ਜ਼ਿਆਦਾ ਵਧੀਆ। ਕਹਿੰਦਾ ਕੁੜੀਆਂ ਸਾਡੀਆਂ ਬਗੈਰ ਸ਼ਾਲ ਮੂੰਹ ਨਾਲ ਢਕੇ ਸਿੱਧੀਆਂ ਜਾਂਦੀਆਂ, ਕਿਸੇ ਨੂੰ ਤਾਇਆ ਕਹਿੰਦੀਆਂ, ਕਿਸੇ ਨੂੰ ਚਾਚਾ ਕਹਿੰਦੀਆਂ, ਸਤਿ ਸ੍ਰੀ ਅਕਾਲ ਬੁਲਾਉਂਦੇ, ਕਿਸੇ ਦੀ ਮਵਾਲੀ ਦੀ ਹਿੰਮਤ ਨਹੀਂ ਹੈ। ਤੁਸੀਂ ਦੇਖੋ ਕਿ ਕਿਸ ਤਰੀਕੇ ਨਾਲ ਅਹਿਸਾਨ ਫਰਾਮੋਸ਼ੀ ਹੋ ਰਹੀ ਹੈ। ਤੁਸੀਂ ਈਡੀ ਦੇ ਹਥਕੰਡੇ ਨਾਲ ਸਾਡੇ ਹੀ ਸਾਡੇ ਵੱਲ ਨੂੰ ਮੋੜਤੇ। ਏਦਾਂ ਨਹੀਂ ਹੋ ਸਕਦਾ ਯਾਰ,
ਉਹ ਕਹਿੰਦੇ ਨਾਨਕ
ਏਦਾਂ ਨਹੀਂ ਹੋ ਸਕਦਾ। ਗੁਰੂ ਨਾਨਕ ਦੇ ਫਲਸਫੇ ਨਾਲ ਸਿੱਖ ਰਾਜ ਚੱਲਦਾ ਸੀ। ਅੱਜ ਵੀ ਗੁਰੂ ਨਾਨਕ ਦੇ ਫਲਸਫੇ, ਸਰਬੱਤ ਦੇ ਭਲੇ ਨਾਲ ਸਿੱਖ ਰਾਜ ਵਾਪਸ ਆਏਗਾ। ਮੈਂ ਤੁਹਾਨੂੰ ਅੱਜ ਦੱਸ ਦਿੰਦਾ, ਸਿੱਖ ਰਾਜ ਦੇ ਵਿੱਚ ਹਰ ਧਰਮ ਦਾ ਸਨਮਾਨ ਸੀ, ਕਿਸੇ ਇੱਕ ਨੂੰ ਫਾਹਾ ਨਹੀਂ ਲੱਗਿਆ, ਇੱਕ ਬੰਦੇ ਨੂੰ ਫਾਹਾ ਨਹੀਂ ਲੱਗਿਆ, ਹਰ ਧਰਮ ਦਾ ਸਨਮਾਨ ਸੀ।
ਸਿੱਧੂ ਸਾਹਿਬ,
ਮਹਾਰਾਜਾ ਰਣਜੀਤ ਸਿੰਘ ਜਾ ਕੇ ਕਾਸ਼ੀ ਵਿਸ਼ਵਨਾਥ 2.5 ਮਹੀਨਿਆਂ ਦੇ ਵਿੱਚ ਸਾਰੀ ਡੂਮ ਦੇ ਉੱਤੇ ਸੋਨਾ ਚੜਾ ਕੇ ਆਇਆ ਸੀ। 45% ਮੁਸਲਮਾਨ ਵੀਰ ਸੀ, 20% ਹਿੰਦੂ ਭਰਾ ਸੀ, 10% ਸਿੱਖ ਸੀ, ਕਹਾਉਂਦਾ ਸੀ ਖਾਲਸਾ ਰਾਜ।
ਉਹ ਕਹਿੰਦਾ ਜੀ ਖਾਲਿਸਤਾਨ ਦੀ ਬਜਾਏ ਨਾਨਕ ਪ੍ਰਦੇਸ਼ ਹੋਣਾ ਚਾਹੀਦਾ ਜੀ ਪੰਜਾਬ।
ਦੇਖੋ, ਮੇਰੀ ਇੱਕ ਗੱਲ ਨੂੰ ਸੁਣੋ, ਮੈਂ ਤੁਹਾਨੂੰ ਬੇਨਤੀ ਕਰ ਰਿਹਾ, ਜਿੰਨਾ ਕੁ ਮੈਂ ਜਵਾਬ ਦੇਣਾ ਸੀ ਇਸ ਗੱਲ ਦਾ, ਓਨਾ ਕੁ ਮੈਂ ਦੇਤਾ। ਧੰਨਵਾਦ ਤੁਹਾਡਾ, ਬਹੁਤ ਬਹੁਤ ਸ਼ੁਕਰੀਆ। ਹਾਂ ਬੇਟਾ, ਲਾਸਟ ਲਾਸਟ।
ਕੁਐਸਚਨ ਸੀਗਾ ਕਿ ਰਾਹੁਲ ਗਾਂਧੀ ਨੇ ਭਾਰਤ ਜੋੜੋ ਯਾਤਰਾ ਦੇ ਵਿੱਚ ਕਿਹਾ ਉਹਨਾਂ ਨੇ ਕਿ ਵੀ ਅਸੀਂ ਖੇਤ ਤੋਂ ਜਿਹੜੇ if we come to power in 2024 ਤੇ ਅਸੀਂ MSP ਨੂੰ ਲੀਗਲ ਗਾਰੰਟੀ ਦੇਵਾਂਗੇ। It was in their UPA government ਕਿ ਸਵਾਮੀਨਾਥਨ ਰਿਪੋਰਟ ਟੇਬਲ ਹੋਈ ਸੀ and UP had rejected ਕਿ it will distort the market. Last, agriculture expert ਨੇ ਕਿ MSP ਇੱਕ ਸੋਲੂਸ਼ਨ ਹੈ ਕਿ ਜਿਹੜਾ ਕਿ ਡਾਈਵਰਸਿਫਿਕੇਸ਼ਨ ਹੋਊਗਾ, ਪੰਜਾਬ ਬਚੂਗਾ, ਪਾਣੀ ਬਚੂਗਾ ਐਂਡ ਫਾਰਮਰਸ ਦੀ ਇਨਕਮ ਵੀ ਵਧੂਗੀ ਜਿਹੜੀ ਕੀ ਹੋਊਗੀ। Now how will farmers trust ਕਿ ਵੀ ਉਹ ਪਹਿਲਾਂ ਕੀਤਾ ਨਹੀਂ, ਅੱਜ ਕਹਿ ਰਹੇ ਵੀ ਆ ਜਾਣਗੇ ਫਿਰ ਕਰ ਦਾਂਗੇ? ਉਹਨੂੰ ਇੰਸ਼ੋਰ ਕਿਵੇਂ ਕਰੋਗੇ ਫਾਰਮਰਸ?
ਦੇਖੋ, ਮੈਂ ਤੁਹਾਨੂੰ ਇੱਕ ਗੱਲ ਕਹਿ ਰਿਹਾ ਬੜੇ ਸਿੰਪਲ ਤਰੀਕੇ ਨਾਲ, ਬਗੈਰ ਕਿਸੇ ਨੂੰ ਪਾਵਰ ਦਿੱਤੇ ਤੁਸੀਂ ਕਿੱਦਾਂ ਅਟਕਲਾਂ ਲਾ ਸਕਦੇ ਹੋ ਬੇਟਾ? ਤੂੰ ਦੱਸ ਮੈਨੂੰ, ਅੱਜ ਜਿਸ ਫੀਅਰਲੈਸ ਤਰੀਕੇ ਨਾਲ ਕੋਈ ਸਵਾਲ ਵੀ ਕਰਦਾ? One man with courage will make a majority. He is making a majority. His image is 200 times up. He's a people's man, full of sacrifice. ਕਿਰਦਾਰ ਤੇ ਉਂਗਲ ਨਹੀਂ। ਹੋਰ ਯਾਰ ਕੀ ਭਾਲਦੇ ਹੋ, ਮੈਨੂੰ ਦੱਸ। ਜਾਂ ਤੇ ਫਿਰ ਤੁਸੀਂ ਦੱਸੋ ਨਾ, ਤੁਸੀਂ ਉਪਲਬਧੀਆਂ ਗਿਣਾਓ। ਤੁਸੀਂ 2000 ਕਰੋੜ, ਤੁਸੀਂ 2 ਕਰੋੜ ਨੌਕਰੀ ਦੇਤੀ ਸਾਲ 'ਚ, ਦੱਸ ਦੇਤੀ? ਇੱਕ ਮਿੰਟ, ਬਲੈਕ ਮਨੀ ਆ ਗਈ? ਦੱਸ ਨਾ। ਇੱਕ ਮਿੰਟ, 15 ਲੱਖ ਰੁਪਏ ਪਾਤੇ, ਕਿਸਾਨ ਦੀ ਇਨਕਮ ਡਬਲ ਹੋ ਗਈ, ਡੈਮਾਂ ਸਾਡੀਆਂ, ਕੰਟਰੋਲ ਤੁਹਾਡਾ। ਇਹ ਕਿਵੇਂ? ਜਿਹੜਾ ਪੰਜਾਬ ਦੇ ਪਾਣੀਆਂ ਦੀ ਗੱਲ ਸੀ, ਪੰਜਾਬ ਦੇ ਪਾਣੀਆਂ 'ਚ ਮੀਟਿੰਗ 'ਚ ਲਿਖਿਆ ਹੋਇਆ ਵੀ ਅਗਲੀ ਵਾਰੀ ਤੈਅ ਕਰਾਂਗੇ ਕਿੰਨਾ ਉਹ ਮੁਆਵਜ਼ਾ ਦੇਵਾਂਗੇ। ਅੰਗਰੇਜ਼ ਦਿੰਦੇ ਹੁੰਦੇ ਸੀ ਰਾਇਲਟੀ। ਉਧਰ ਆਓ, ਚੰਡੀਗੜ੍ਹ ਤੁਸੀਂ ਕਿਹਾ 10 ਸਾਲਾਂ ਬਾਅਦ ਹਰਿਆਣਾ ਆਪਦਾ ਬਣਾਓ, ਠੀਕ ਹੈ ਨਹੀਂ? ਤੇ ਸਿੱਧੂ ਦੀ ਇੱਕ ਗੱਲ ਦੱਸ ਦਿਓ ਕਿ ਕਹਿ ਕੇ ਮੁੱਕਰਿਆ ਹੋ। ਜਿੱਥੇ ਖੜਾ ਨਾ ਉੱਥੇ ਖੜਾ ਹੈ, ਨਫੇ ਨੁਕਸਾਨ ਤੋਂ ਉੱਤੇ ਖੜਾ, ਅਹੁਦਿਆਂ ਤੋਂ ਉੱਤੇ ਖੜਾ ਹੈ, ਪਰ ਜ਼ਮੀਰ ਨਾਲ ਔਰ ਕ੍ਰੈਡੀਬਿਲਿਟੀ ਨਾਲ ਖੜਾ। ਹੁਣ ਸਵਾਲ ਤੁਹਾਡੇ ਇਸ ਚੀਜ਼ ਦੇ ਉੱਤੇ ਅਗਰ ਆਉਣਗੇ ਤੇ ਭਾਈ ਮੈਂ ਜਵਾਬ ਦਊਂ।
ਸਿੱਧੂ ਸਾਹਿਬ, ਜੇ ਐਮਐਸਪੀ ਨੂੰ,
ਉਹ ਕੱਟ ਬਣ ਕੇ।
ਠਹਿਰ ਜਾ ਗੁਰੂ, ਇੱਕ ਮਿੰਟ ਠਹਿਰ ਜਾ ਗੁਰੂ, ਇੱਧਰ ਸਵਾਲ
ਸਿੱਧੂ ਸਾਹਿਬ, ਐਮਐਸਪੀ ਨੂੰ ਲੈ ਕੇ ਚਰਚਾਵਾਂ ਚੱਲ ਰਹੀਆਂ ਨੇ, ਸੰਘਰਸ਼ ਚੱਲ ਰਿਹਾ, ਸਭ ਕੁਝ ਹੋ ਰਿਹਾ। ਕੱਲ੍ਹ ਇੱਕ ਸਟੇਟਮੈਂਟ ਆਉਂਦੀ ਹੈ ਸਰਦਾਰਾ ਸਿੰਘ ਜੌਹਰ ਦੀ।
ਜੀ।
ਉਹਨਾਂ ਨੇ ਕਿਹਾ ਕਿ ਇਹ ਸੰਭਵ ਹੀ ਨਹੀਂ ਹੋ ਸਕਦਾ, ਤਰਕਹੀਣ ਹੈ ਕਿ ਐਮਐਸਪੀ ਦਿੱਤੀ ਜਾ ਸਕਦੀ।
ਮੇਰੀ ਇੱਕ ਗੱਲ ਨੂੰ ਸੁਣੋ, ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ। ਮੈਂ ਉਹ ਗੱਲ ਕਰੂੰ ਜਿਹੜੀ ਮੈਂ ਕਰਾਂ।
ਜੀ।
ਸਰਦਾਰ ਸਿੰਘ ਜੌਹਲ ਸਾਹਿਬ ਬੜੇ ਸਿਆਣੇ ਨੇ, ਉਹ ਗੱਲ ਕਰਨ ਜਿਹੜੀ ਉਹ ਤੁਸੀਂ ਆਪਣਾ, ਤੁਸੀਂ ਕਾਹਦੇ ਲਈ ਹੋ? ਤੁਸੀਂ ਦੇਖੋ ਮੈਂ ਜਿਹੜੀ ਚੀਜ਼ ਹੈ ਉਹ ਰੱਖੀ
सिद्धू साहब, आज मीटिंग है शाम को, क्या लगता है कुछ हल निकलेगा सेंटर सरकार?
जी। पहले आप मुझे ये बताइए, ANI साहब, ग्रेट करण साहब, मैं क्या ज्योतिषी हूँ?
ये आप मीटिंगें जो चल रही है सर।
नहीं, मैं एस्ट्रोलॉजर हूँ कि सितारों को देख के बताऊंगा?
ਫਿਰ ਉਹੀ।
एक मिनट, ये उनके बीच में है। पहले 5 मीटिंगें, क्या सिट्टा निकला है?
मेरी बात समझे, अगर वो ਸਿੱਟਾ ही नहीं निकालते, पहले उससे 200 ਸਿੱਟੇ निकाल निकाल लिए। मैं तब भी कहता था ਕਿ ਭਾਈ, ਅਸੀਂ ਕਾਨੂੰਨ ਵਾਪਸ ਵੀ ਲੈ ਲਾਂਗੇ, ਫਿਰ ਖੁਦਕੁਸ਼ੀਆਂ ਬੰਦ ਹੋ ਜਾਣਗੀਆਂ। ਕੇਜਰੀਵਾਲ ਕੀ ਕਹਿੰਦਾ ਸੀ? अब खुदकुशी नहीं होने देंगे। ये क्या, अब 54,000 करोड़ निकालेंगे, 20,000 करोड़ रेते में से, 34,000 करोड़ रुपए बजट में से। ਸੋ ਕਰਨ ਭਾਜੀ, ਬੜੇ ਇੱਜ਼ਤ ਸਨਮਾਨ ਨਾਲ ਮੈਂ ਕਹਿ ਰਿਹਾ ਕਿ ਉਹਨਾਂ ਮੀਟਿੰਗਾਂ ਦੇ ਵਿੱਚੋਂ ਪਹਿਲਾਂ ਕੁਝ ਨਹੀਂ ਨਿਕਲਿਆ ਤੇ ਹੁਣ ਜੇ ਨਿਕਲਦਾ ਤੇ welcome. ਕੌਣ ਚਾਹੁੰਦਾ ਹੈ ਬੀਵੀ ਬੱਚੇ ਛੱਡ ਕੇ ਸੜਕਾਂ ਦੇ ਉੱਤੇ ਫਿਰਨਾ? ਲੇਕਿਨ ਇਹਦਾ ਜਵਾਬ ਜਾਂ ਤੇ ਸੈਂਟਰ ਦੇ ਮਿਨਿਸਟਰ ਦੇ ਸਕਦੇ ਆ ਜਾਂ ਉਹ ਜਿਹੜਾ ਵਿਚੋਲਾ ਬਣਿਆ ਹੈ ਤੇ ਕ੍ਰੈਡਿਟ ਖੜਦਾ ਹੈ। ਦੇਖੋ, ਮੈਂ ਤਿੰਨ ਮੰਤਰੀ ਬੁਲਾ ਲਏ। ਅੱਛਾ, ਹੁਣ ਤੇਰੀ ਮੰਤਰੀਆਂ ਨਾਲ ਸੈਟਿੰਗ ਹੈ। ਤੂੰ ਤਾਂ ਕਹਿੰਦਾ ਸੀਗਾ ਅਸੀਂ ਆਪਣੇ ਪੈਰਾਂ ਤੇ ਖੜੇ ਹੋਵਾਂਗੇ। ਉਹ ਨਾ ਕੋਈ ਚੰਨੀ ਨੇ ਡੀਲ ਕਰ ਲਈ, 30 ਕਿਲੋਮੀਟਰ ਬੀਐਸਐਫ ਆ ਗਈ, ਬੜੀ ਡੀਲ ਕੀਤੀ ਹੈ। ਹੁਣ ਪਲਾਟੂਨਾ ਮੰਗਦਾ ਨੂੰ ਗੁੱਡੇ ਵਾਂਗ ਚੱਲਦਾ।
ਸਿੱਧੂ ਸਾਹਿਬ, ਸਿੱਧੂ ਸਾਹਿਬ, ਸਿੱਧੂ
ਹੈ
ਸਿੱਧੂ ਸਾਹਿਬ, ਇੱਕ ਮਿੰਟ,
ਸਾਹਿਬ,
ਪਿਆਰੇ, ਇੱਕ
ਸਿੱਧੂ ਸਾਹਿਬ।
ਸਿੱਧੂ ਸਾਹਿਬ, ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਦੋ ਘਰਾਣਿਆਂ ਦੇ ਵਿੱਚ ਵੰਡਿਆ, ਪੀ ਸਾਈਨਾਥ ਦੀ ਇੱਕ ਰਿਪੋਰਟ ਸੀਗੀ ਕਿ ਪੂਰੇ ਦੇਸ਼ ਦੇ ਕਿਸਾਨਾਂ ਨੂੰ ਕਾਰਪੋਰੇਟ ਖੇਤੀ ਵੱਲ ਨੂੰ ਧੱਕਿਆ ਜਾ ਰਿਹਾ, ਅਨਵਾਇਬਲ ਬਣਾਈ ਜਾ ਰਹੀ ਹੈ ਖੇਤੀ।
ਮਿੰਟ,
ਉਹ ਤੁਸੀਂ ਦੋਨਾਂ ਚੀਜ਼ਾਂ ਦੇ, ਇੱਕ ਚੀਜ਼ ਤੁਹਾਡਾ ਕਮੈਂਟ ਕਿ ਤੁਹਾਨੂੰ ਲੱਗਦਾ ਕਿ ਸਟੇਟ ਦੀ ਵੀ ਐਗਰੀਕਲਚਰ ਪਾਲਿਸੀ ਜਿਹੜੀ ਉਹ ਬਿਲਕੁਲ ਨਕਾਰਾ ਹੈਗੀ? ਦੂਸਰੀ ਚੀਜ਼, ਕਿਸਾਨਾਂ ਦੀ ਜਿਹੜੀ ਮੰਗਾਂ ਹੈਗੀਆਂ ਨੇ, ਉਹਨਾਂ ਦੇ ਵਿੱਚ ਇੱਕ ਮੰਗ ਹੈਗੀ ਹੈ ਕਰਜ਼ ਮਾਫੀ ਦੀ।
ਬਹੁਤ ਵਧੀਆ ਸਵਾਲ,
ਕਾਂਗਰਸ ਸਰਕਾਰ ਦੇ ਸਮੇਂ 2-2 ਲੱਖ ਰੁਪਏ ਜਿਹੜਾ ਕਰਜ਼ ਮਾਫੀ ਕੀਤਾ ਗਿਆ ਸੀਗਾ। ਤੁਹਾਨੂੰ ਲੱਗਦਾ ਹੈਗਾ ਕਿ ਇਹ ਡਾਇਰੈਕਟ ਕੈਸ਼ ਬੈਨੀਫਿਟ ਸਕੀਮ ਜਿਹੜੀਆਂ ਹੈਗੀਆਂ, ਇਹ ਵੀ ਕਿਸੇ ਕੰਮ ਨਹੀਂ ਆਉਂਦੀਆਂ?
ਬਹੁਤ ਵਧੀਆ ਸਵਾਲ ਕੀਤਾ। ਤੇ ਪਹਿਲਾ ਪਾਰਟ ਕੀ ਸੀ ਸਵਾਲ ਦਾ?
ਪੀ ਸਾਈਨਾਥ ਦੀ ਰਿਪੋਰਟ ਕਿ ਕਾਰਪੋਰੇਟ ਖੇਤੀ ਵੱਲ ਭੇਜਿਆ ਜਾ ਰਿਹਾ।
ਮੇਰੀ ਗੱਲ ਦੂਜਾ ਤੇਰਾ ਹੈਗਾ ਵੀ ਕੀ ਕਰਜ਼ਾ ਮਾਫ ਹੋ ਸਕਦਾ?
ਜੀ, ਉਹਦਾ ਫਾਇਦਾ ਕੋਈ?
ਮਹਾਰਾਜ, ਕੈਪਟਨ ਅਮਰਿੰਦਰ ਸਿੰਘ ਬੀਜੇਪੀ ਦਾ ਮੁੱਖ ਮੰਤਰੀ, ਉਹ ਕੀ ਕਹਿੰਦਾ ਸੀ? ਸੁਸਾਇਟੀਆਂ ਦਾ ਕਰਜ਼ਾ, ਬੈਂਕਾਂ ਦਾ ਕਰਜ਼ਾ ਤੇ ਆੜ੍ਹਤੀਆਂ ਦਾ ਕਰਜ਼ਾ ਤਿੰਨੋਂ ਹੀ ਮਾਫ। 90,000 ਕਰੋੜ ਕਰਜ਼ਾ ਸੀ, ਠੀਕ ਹੈ। ਹੁਣ 1,10,000 ਕਰੋੜ, ਉਹ ਚੋਂ ਸਿਰਫ 5,000 ਕਰੋੜ ਦਿੱਤਾ ਤੇ 15 ਚੜ ਗਏ। ਤੁਸੀਂ ਆੜ੍ਹਤੀਆਂ ਦਾ ਕਰਜ਼ਾ ਮਾਫ ਕਿਵੇਂ ਕਰ ਦਿਓਗੇ? ਨੂੰ ਸਮਝਾ ਤਾ ਕੋਈ ਸਮਝਾ। ਜਿਹੜਾ ਆੜ੍ਹਤੀਆਂ ਨੇ ਲਿਆ ਹੋਇਆ ਕਰਜ਼ਾ, ਉਹ ਪ੍ਰਾਈਵੇਟ ਮਨੀ ਲੈਂਡਰ ਨੇ, ਕੀ ਉਹ ਲਾਇਸੈਂਸੀ ਨੇ? ਨੰਬਰ 1। ਇਹੀ ਤਾਂ ਮੈਂ ਕਹਿੰਦਾ ਸੀ ਕਿ ਉਹ ਲਾਇਸੈਂਸੀ ਸਾਡੇ ਭਰਾ ਨੇ, ਉਹਨਾਂ ਦੇ ਕਰਕੇ ਚੱਲਦਾ। ਜੇ ਉਹ ਨਾ ਹੋਣ ਤਾਂ ਵੈਸੇ ਹੀ ਖਤਮ ਹੋ ਜਾਂਦੇ, ਠੀਕ ਹੈ। ਕੀ ਉਹ ਲਾਇਸੈਂਸੀ ਨੇ? ਕੀ ਉਹਨਾਂ ਦਾ ਕਦੇ ਆਡਿਟ ਹੁੰਦਾ? ਕੀ ਉਹ ਸਿੰਪਲ ਇੰਟਰਸਟ ਤੇ ਦਿੰਦੇ ਆ, ਕੰਪਾਊਂਡ ਇੰਟਰਸਟ ਤੇ ਦਿੰਦੇ ਆ? ਕਦੇ ਦੇਖਿਆ?
ਉਹ ਮਿੱਤਰਾ, ਇਹਨਾਂ ਗੱਲਾਂ 'ਚ ਤਾਂ ਜਿੰਨਾ ਮਰਜ਼ੀ ਚੱਲਿਆ, ਕੋਈ ਨਹੀਂ ਮਾਫ ਕਰ ਸਕਦਾ ਇਹ। ਐ ਕਿਵੇਂ ਮਾਫ ਕਰ ਦੂ? ਅੱਛਾ, ਠਹਿਰ ਜਾ, ਠਹਿਰ ਜਾ।
ਮੇਰਾ ਸਵਾਲ ਕੁਛ ਹੋਰ।
ਮੈਂ ਕਿਵੇਂ, ਸੁਣ, ਮੈਨੂੰ ਉੱਤਰ ਦੇ ਦੇ। ਬੈਂਕਾਂ ਦਾ ਕਰਜ਼ਾ ਮਾਫ ਕਰ, ਉਹੀ ਬੜੀ ਵੱਡੀ ਮਾਫ। ਪਰ ਬੈਂਕਾਂ ਦੇ ਨੇੜੇ ਤਾਂ ਤੁਸੀਂ ਫਟਕਣ ਨਹੀਂ ਦਿੰਦੇ ਕਿਸਾਨ ਨੂੰ। ਬੈਂਕਾਂ ਦੇ ਨੇੜੇ ਤਾਂ ਜਾਂਦਾ ਮਾਲਿਆ, ਲਓ ਵੀ ਦੇ ਦੇ ਇਹਨੂੰ 4000, ਉਹ ਦੇ ਦੇ ਇਹਨੂੰ 3000, ਦੇ ਦੇ ਇਹਨੂੰ 2000, ਫਿਰ ਮਾਫ। ਇਹ ਕੀ ਅੱਟੀ ਸੱਟੀ ਹੈ? ਹਾਂਜੀ, ਕਿਸਾਨ ਨੂੰ ਤੁਸੀਂ ਫਾਰਮ ਨਹੀਂ ਭਰਨ ਦਿੰਦੇ, ਉਸੇ ਦਿਨ ਖੜੀ ਹੋ ਜੂ ਕਿਸਾਨੀ।
ਹੁਣ ਫਿਰ ਕਿਸਾਨ ਮਜਬੂਰ ਹੋਣਗੇ ਹਰਿਆਣਾ ਵੱਲ ਜਾਣ ਨੂੰ ਤੇ ਨਾਲ ਅੱਗੇ।
ਸਿੱਧੂ ਸਾਹਿਬ, ਇਹ ਹੈ ਕਿ ਜਿਵੇਂ ਤੁਸੀਂ ਦੱਸਿਆ ਵੀ ਕਾਂਗਰਸ ਦੀ ਪ੍ਰੋਬਲਮ ਦੱਸੀ ਤੁਸੀਂ, ਆਪ ਦੀ ਵੀ ਦੱਸੀ ਹੈ ਤੁਸੀਂ, ਸੈਂਟਰ ਦੀ ਵੀ ਦੱਸੀ ਹੈ। ਇਹ ਜਿਹੜੀਆਂ ਸਮੱਸਿਆਵਾਂ ਨੇ, ਫਿਰ ਇਹਨਾਂ ਨੂੰ ਕੌਣ ਕਰੇਗਾ ਹੱਲ, ਕਿਵੇਂ ਹੋਣਗੀਆਂ?
ਮੈਂ ਇਹ ਕਹਿਣਾ, ਬੜੇ ਧਿਆਨ ਨਾਲ ਛੋਟੇ ਵੀਰ, ਤੂੰ ਇਸ ਗੱਲ ਨੂੰ ਸਮਝ ਵੀ ਭਾਈ, ਸਵਾਲ ਤਾਂ ਇਹ ਹੈ ਅਸੀਂ ਕੀ ਕਰ ਰਹੇ ਹਾਂ? ਅਸੀਂ ਮਾਫੀਆ ਬੰਦ ਕਰੀਏ, 50-60 ਹਜ਼ਾਰ ਕਰੋੜ ਰੁਪਏ ਸੈਂਟਰ ਦੀਆਂ ਸਕੀਮਾਂ ਚਲਾਈਏ, ਚਾਹੇ ਕਨਾਲ ਇਰੀਗੇਸ਼ਨ ਹੈ, ਚਾਹੇ ਡਾਰਕ ਜ਼ੋਨ ਨੇ, ਚਾਹੇ ਗਰਾਊਂਡ ਵਾਟਰ ਸੈਚੂਰੇਸ਼ਨ ਹੈ, ਚਾਹੇ ਪਾਣੀ ਜ਼ਹਿਰੀਲਾ ਜਿਹੜਾ ਕੈਂਸਰ ਕਰ ਰਿਹਾ। 70% ਦੇਸ਼ ਦੇ ਮੈਂਡੇ ਇਸ ਕਰਕੇ ਨਸ਼ਟ ਹੋ ਰਹੇ ਨੇ ਵੀ ਅਸੀਂ ਜ਼ਹਿਰ ਭਰੀ ਕਣਕ ਖਾ ਰਹੇ ਹਾਂ, ਅਸੀਂ ਪਾਣੀ ਜ਼ਹਿਰੀਲਾ ਪੀ ਰਹੇ ਹਾਂ। ਮੈਂ ਕਹਿੰਦਾ 70% ਬਿਮਾਰੀ ਖਤਮ ਹੋ ਜੂ ਦੇਸ਼ ਚੋਂ ਸਸਟੇਨੇਬਲ ਐਗਰੀਕਲਚਰ ਨਾਲ, ਤੇ 50% ਦੀ ਇੰਪਲੋਇਮੈਂਟ ਹੈ ਛੋਟੇ ਜੀ, ਇਹ ਸਾਰਾ ਕੁਝ ਠੀਕ ਹੁੰਦਾ। ਤੁਸੀਂ
ਸਿੱਟਾ ਪਹਿਲਾਂ ਮੀਟਿੰਗਾਂ ਦੇ ਵਿੱਚ ਵੀ ਨਿਕਲਿਆ, ਹੁਣ ਸਿੱਟਾ ਅੱਜ ਦੀ ਮੀਟਿੰਗ ਹੈ, ਉਸ ਵੀ ਸਿੱਟਾ ਕਹਿੰਦੇ ਤੁਸੀਂ ਨਹੀਂ ਨਿਕਲਣਾ। ਤੇ ਕੀ ਲੱਗਦਾ ਹੁਣ ਦਿੱਲੀ ਵੱਲ ਕੂਚ ਕਰਨਾ ਪਏਗਾ ਉਹਨਾਂ ਨੂੰ?
ਦੇਖੋ, ਪਹਿਲਾਂ ਮੇਰੀ ਇੱਕ ਗੱਲ ਨੂੰ ਸੁਣੋ।
ਪਰ ਵਿਵਹਾਰ ਉਦੋਂ ਦਾ ਸਹੀ ਨਜ਼ਰ ਆ ਰਿਹਾ ਹਰਿਆਣਾ ਪੁਲਿਸ ਦਾ ਵੀ।
ਮੈਂ ਛੋਟੇ ਵੀਰ ਤੈਨੂੰ ਇੱਕ ਛੋਟਾ ਜਿਹਾ ਸਵਾਲ ਕਰਦਾ ਆਪਣੇ। ਦੇਖੋ, ਦੇਸ਼ ਆਜ਼ਾਦ ਹੋਇਆ, ਸਾਰੇ ਧਰਨੇ ਲਾਉਂਦੇ ਸੀ, ਅਕਾਲੀ ਮੋਰਚਾ ਲੱਗਿਆ, ਸਭ ਪੀਸਫੁਲ ਧਰਨੇ ਲਾਉਂਦੇ ਸੀ। ਅੱਜ ਤੱਕ ਇਹ ਨਹੀਂ ਹੋਇਆ ਵੀ ਇਸ ਦੇਸ਼ ਦੇ ਵਿੱਚ ਧਰਨਾ ਲਾਉਣਾ ਅਲਾਉਡ। ਮੈਂ ਚਲੋ ਬਾਕੀ ਛੱਡੀਏ, ਆਪਾਂ ਕਿਸਾਨ ਭਰਾਵਾਂ ਦੀ ਗੱਲ ਨਾ ਕਰੀਏ, ਕਿਸਾਨ ਭਰਾ ਤਾਂ ਸਾਡੇ ਆਪਦੇ ਨੇ। ਤੁਸੀਂ ਕਹੋਗੇ ਯਾਰ ਉਹ ਕੁੜੀਆਂ ਕੌਣ ਸੀ? ਰੈਸਲਰ, ਉਹ ਤੇ ਦੇਸ਼ ਦੀ ਸ਼ਾਨ ਸੀ, ਉਹ ਤੇ ਦੇਸ਼ ਦੇ ਲਈ ਮੈਡਲ ਜਿੱਤ ਕੇ ਲਿਆਈਆਂ ਸੀ। ਕਿਉਂ ਤੁਸੀਂ ਉਹਨਾਂ ਨੂੰ ਪ੍ਰੋਟੈਸਟ ਕਰਨ ਨੂੰ ਅਲਾਉ ਨਹੀਂ ਕਰਦੇ? ਤੁਸੀਂ ਸਰਕਾਰਾਂ ਸਿੱਟ ਦਿੰਦੇ ਹੋ, ਹਾਂਜੀ, ਤੁਸੀਂ 323 ਅੰਦਰ ਦੇ ਦਿੰਦੇ ਹੋ, ਹਾਂਜੀ।
सिद्धू साहब, जाखड़ अर्जुन मुंडा से मिले हैं अभी किसानों के आंदोलन को लेके, क्या समझते हो इसको, कैसे देखते
ਅੱਛੀ ਗੱਲ ਹੈ ਜੀ, ਮਿਲਣੀ ਹੋਈ।
हो? हल शाम को आएंगे।
ਮੈਂ ਕਹਿ ਤਾਂ ਰਿਹਾ ਅੱਛੀ, ਉਹ ਜਵਾਬ ਦੇਤਾ, ਅੱਛੀ ਗੱਲ ਹੈ ਜੀ, ਮਿਲਣੀ ਹੋਈ।
ਸਿੱਧੂ ਸਾਹਿਬ, ਉੱਥੇ ਜਿੰਨੇ ਮਾਡਲ ਖੇਤੀ ਦੇ ਬਣੇ ਨੇ, ਜਿਹੜੀਆਂ ਸਬਸਿਡੀਆਂ ਨੇ, ਤੁਹਾਨੂੰ ਲੱਗਦਾ ਉਹ ਕਿਸਾਨਾਂ ਕੋਲ ਗਈਆਂ ਨੇ ਕਿ ਕਾਰਪੋਰੇਟ ਘਰਾਣਿਆਂ ਦੀ ਜੇਬਾਂ 'ਚ ਗਈਆਂ ਨੇ?
ਜੀ ਸਰ, ਜੀ ਸਰ। ਦੇਖੋ, ਮੈਂ ਤੁਹਾਨੂੰ ਅੱਜ ਇੱਕ ਗੱਲ ਬੜੇ ਧਿਆਨ ਨਾਲ ਕਹਿ ਰਿਹਾ, ਜਦੋਂ ਮੈਂ 16 ਲੱਖ ਕਰੋੜ ਦੀ ਗੱਲ ਕਰਦਾ, ਇਹ ਕੀ ਹੈ ਮਹਾਰਾਜ, ਤੁਸੀਂ ਦੱਸੋ ਸਹੀ, ਇੰਨਾ ਹੀ ਕਰਜ਼ਾ ਕਿਸਾਨਾਂ ਤੋਂ।
ਤੁਸੀਂ ਦੇਖੋ ਬੇਟਾ, ਜੇ ਬੈਂਕਾਂ ਦਾ ਵੀ ਕਰ ਦਈਏ ਨਾ, ਤੇ ਉਹ ਵੀ ਬੜੀ ਵੱਡੀ ਰਾਹਤ ਹੈ। ਕਿਸਾਨ ਖੁਦਕੁਸ਼ੀ ਨਹੀਂ ਕਰੇਗਾ, ਉਹ ਸੂਦ ਸਾਦ ਨਹੀਂ ਪਏਗਾ। ਤੇ ਆੜ੍ਹਤੀਆ ਵੀਰਾਂ ਨੂੰ ਕਹੀਏ, ਯਾਰ ਤੁਸੀਂ ਥੋੜਾ ਬਹੁਤਾ ਛੱਡੋ, ਮਾੜਾ ਮੋਟਾ ਤੁਹਾਡੇ ਨਾਲ ਤੁਸੀਂ ਉਹ ਤੇ ਆਪ ਮੰਨਦੇ ਆ ਵੀ ਭਾਈ ਸਾਡੀ ਜਿਹੜੀ ਦੁਕਾਨ ਵੀ ਹੈ, ਜਿਹੜਾ ਸਾਡਾ ਸਾਰਾ ਕਿੱਤਾ ਹੈ, ਉਹ ਕਿਸਾਨਾਂ ਕਰਕੇ ਚੱਲਦਾ। ਉਹਨਾਂ ਦੀ ਆਪਸੀ ਮਤਲਬ ਇੱਕ ਮੂੰਹ ਦੋ ਅੱਖਾਂ ਵਾਲਾ ਰਿਸ਼ਤਾ ਹੈ। ਪਰ ਕੁਛ ਕਰੀਏ ਤਾਂ ਸਹੀ। ਇਹਦੇ ਬਸ ਇੱਕੋ ਚੀਜ਼ ਹੈ, ਉਹ ਜੀ ਇਹਨੇ ਸੈਂਟਰ ਨੇ ਆਹ ਨਹੀਂ ਕੀਤਾ, ਉਹ ਤੁਸੀਂ ਕੀ ਕੀਤਾ ਓਏ? ਤੁਸੀਂ ਮਤਲਬ ਸ਼ੇਖ ਚਿੱਲੀ ਦੇ ਪਿਓ ਤੋਂ ਵੱਡਾ ਝੂਠ ਬੋਲ ਕੇ ਆਏ ਕਿ ਅਸੀਂ 22 ਫਸਲਾਂ ਦੇ ਉੱਤੇ ਐਮਐਸਪੀ ਦੇ ਦਿਆਂਗੇ, ਔਰ ਉਹ ਵੀ 5 ਮਿੰਟਾਂ 'ਚ 100% ਮਿਲੇਗਾ। ਐਫਸੀਆਈ 5 ਲੱਖ ਕਰੋੜ ਦੇ ਕਰਜ਼ੇ 'ਚ ਕਰਤੀ, ਸਾਰਾ ਫੰਡਡ ਹੁੰਦਾ ਸਟੇਟ ਦਾ। 70,000 ਕਰਜ਼ਾ ਸੀਗਾ 20 50 ਸਾਲਾਂ 'ਚ, ਤੇ 10 ਸਾਲਾਂ ਦੇ ਵਿੱਚ ਹੁਣ ਬੈਂਕਰਪਟ ਹੋ ਗਈ ਹੈ ਐਫਸੀਆਈ, ਪ੍ਰੋਕਿਉਰਮੈਂਟ ਬੰਦ ਕਰਨ ਦੇ ਲਈ। ਤੇ ਅਡਾਨੀ ਸਾਹਿਬ ਨੂੰ ਕਹਤਾ ਵੀ ਇੱਥੇ ਹੀ ਸਾਈਲੋ ਬਣਾਓ, ਤੇ ਉਹਨਾਂ ਦੇ ਸਾਈਲੋ 'ਚ ਜਿਹੜੀ ਸਟੋਰੇਜ ਹੁੰਦੀ ਹੈ, ਉਹਦੀ ਮੈਕਸਿਮਮ ਸਪੋਰਟ ਪ੍ਰਾਈਸ ਹੈ, ਵੀ ਜੇ ਸਟੋਰੇਜ 25% ਵੀ ਹੈ, ਤੁਹਾਨੂੰ 100 100 ਦਾ ਪੈਸਾ ਮਿਲੇਗਾ। ਤੇ ਭਾਈ ਕਿਸਾਨ ਨੂੰ ਤੁਸੀਂ ਮਿਨੀਮਮ ਸਪੋਰਟ ਪ੍ਰਾਈਸ। ਇਹ ਕਿਹੜੇ ਇਨਸਾਫ ਨੇ ਗੁਰੂ, ਕਿ 120 ਕਰੋੜ ਹਿੰਦੁਸਤਾਨੀਆਂ ਦਾ ਤੁਸੀਂ ਰਿਟੇਲ ਇੱਕ ਬੰਦੇ ਨੂੰ ਦੇਤੀ, ਜਿਹੜੀ ਡਾਇਰੈਕਟ ਕੈਸ਼ ਟ੍ਰਾਂਸਫਰ ਨਾਲ ਚੱਲੂ, ਤੇ ਸਟੋਰੇਜ ਇੱਕ ਬੰਦੇ ਨੂੰ ਦੇਤੀ। ਇਹ ਮੁੱਦੇ ਨੇ ਜਿਨ੍ਹਾਂ ਕਰਕੇ ਕਿਸਾਨ ਅੱਜ ਸੜਕਾਂ ਤੇ ਨੇ, ਠੀਕ ਹੈ ਜੀ? ਕਿਉਂਕਿ ਭਾਈ ਕਾਰਪੋਰੇਟ ਇਹਨੂੰ ਬਿਜ਼ਨਸ ਦੇਖਦਾ। ਕਾਰਪੋਰੇਟ ਲਈ ਇਹ ਬਿਜ਼ਨਸ ਹੈ, ਪਬਲਿਕ ਵੈਲਫੇਅਰ ਨਹੀਂ ਹੈ। ਲੇਕਿਨ ਸਰਕਾਰ ਬਿਜ਼ਨਸ ਨਹੀਂ ਦੇਖ ਸਕਦੀ, ਸਰਕਾਰ ਪਬਲਿਕ ਵੈਲਫੇਅਰ ਦੇਖੇ। ਸਾਡੇ ਡਾਰਕ ਜ਼ੋਨ, ਸਾਡੀ ਮਿੱਟੀ, ਸਾਡਾ ਪਾਣੀ, ਆ ਚੀਫ ਮਿਨਿਸਟਰ ਦੇ ਹਲਕੇ 'ਚ 25 ਮੀਟਰ ਪਾਣੀ ਥੱਲੇ ਚਲੇ ਗਿਆ। ਇਹਦੇ ਲਈ ਕੀ ਸੈਂਟਰ ਸਾਡੀ ਮਦਦ ਕਰੂਗਾ? ਗਰਾਊਂਡ ਵਾਟਰ ਸੈਚੂਰੇਸ਼ਨ, ਇਹਦੇ ਲਈ ਕੀ ਸਾਡੀ ਸੈਂਟਰ ਮਦਦ ਕਰੂਗਾ, ਜਾਂ ਮਦਦ ਸਿਰਫ ਬੀਜੇਪੀ ਓਨ ਸਟੇਟ ਨੇ? ਹਾਂਜੀ, ਇਹ ਜ਼ੋਨਸ ਚ ਵੰਡ ਕੇ ਸਰ ਸਾਨੂੰ ਡਾਈਵਰਸਿਫਿਕੇਸ਼ਨ ਕਰਨੀ ਪਊਗੀ, ਸਸਟੇਨੇਬਲ ਐਗਰੀਕਲਚਰ ਵੱਲ ਜਾਣਾ ਪਊਗਾ। ਇਹ ਮੁੱਦੇ ਨੇ। ਤੇ ਮੇਰੀ ਕਿਸਾਨ ਵੀਰਾਂ ਨੂੰ ਇੰਨੀ ਇਲਤਜਾ ਹੈ, ਤੁਸੀਂ ਸਾਡੀ ਪਛਾਣ ਹੋ, ਇਕੱਠੇ ਹੋ, ਇਕੱਠੇ ਹੋ ਕੇ ਏਜੰਡਾ ਦਿਓ, ਇੱਕ ਰੋਡ ਮੈਪ ਦਿਓ, ਤੇ ਫਿਰ ਸਰਕਾਰਾਂ ਤੋਂ ਮਨਾਓ ਤੇ ਵੋਟਾਂ ਉਹਨੂੰ ਪਾਓ ਜਿਹੜਾ ਤੁਹਾਡੀ ਮੰਨਦਾ ਹੈ। ਖਾਸ ਤੌਰ ਤੇ ਹੁਣ ਭਗਵੰਤ ਮਾਨ ਸਾਹਿਬ ਨੂੰ ਨਾ ਕਹਿ ਦਿਓ, ਕਿਉਂਕਿ ਇਹ ਤਾਂ ਕਹਿਣਾ ਮੈਂ ਬਾਈਆਂ ਦੇ ਉੱਤੇ ਐਮਐਸਪੀ ਦਊਂ। ਪਾਸੇ ਕਰੋ ਕੁਰਸੀ ਤੋਂ, ਤੇ ਫਿਰ ਮੈਂ ਆਊਂ ਤੇ ਮੈਂ ਬਾਈਆਂ ਦੇ ਉੱਤੇ। ਬੀਬੀ ਕਹਿੰਦੀ 5 ਮਿੰਟਾਂ ਤੋਂ ਲੈ, ਫਿਰ ਹੁਣ ਦੱਸ ਦੇ ਵੀ।
ਆ ਤੁਹਾਨੂੰ ਹੁਣ ਆੜ੍ਹਤੀ ਨਾਲ ਫੋਨ ਕਰਾ ਦਿੰਦਾ ਵੀ ਇਹਨਾਂ ਨੇ ਮੂੰਗੀ ਦੀ ਗੱਲ ਕੀਤੀ ਸੀ, ਸਿਰਫ 8% ਮੂੰਗੀ ਚੱਕੀ ਹੈ। ਜਦੋਂ 3 ਦਿਨਾਂ ਦੇ ਵਿੱਚ ਕਾਲੀ ਹੋਈ ਮੂੰਗੀ, ਭੱਜ ਲਏ। ਹਜ਼ਾਰ ਹਜ਼ਾਰ ਰੁਪਈਏ ਸਸਤੀ, 1,500-1,500 ਰੁਪਈਏ ਸਸਤੀ ਮਾਰਕੀਟ ਤੋਂ ਕਿਸਾਨਾਂ ਨੇ ਵੇਚੀ। ਉਹਦੀ ਕਪੈਸਿਟੀ ਇਹਨਾਂ ਦੀ ਕਰਜ਼ਾ ਦੇਣ ਤੋਂ ਖੁਦਕੁਸ਼ੀਆਂ ਕਿਉਂ ਹੁੰਦੀਆਂ? ਉਹਦੀ ਕੁਰਕੀ ਕਰਦੇ ਹੋ ਤੁਸੀਂ। ਤੇ ਕਾਰਪੋਰੇਟ ਅਗਰ ਨਹੀਂ ਦੇ ਸਕਦਾ, ਉਹਨੂੰ ਕਹਿੰਦੇ ਹੋ 5 into 25, 5 साल में नहीं देते बेटा, कोई बात नहीं, 25 साल ਲੈ, ਗਵਰਨਮੈਂਟ ਆਫ ਇੰਡੀਆ ਸਕੀਮ ਚੱਕ ਕੱਢ ਨਹੀਂ ਹੈ। ਨੰਬਰ 2, ਭਾਈ ਤੁਹਾਨੂੰ ਸਟੇਟ ਨੇ ਜਿਤਾਇਆ ਕਿਉਂ ਆ? ਤੁਸੀਂ ਲੈਜਿਸਲੇਟਰ ਹੋ, ਤੁਸੀਂ ਗੱਦਿਆਂ ਦੀ, ਪ੍ਰਿੰਸੀਪਲਾਂ ਦੀ ਤੇ ਵਾਈਸ ਚਾਂਸਲਰਾਂ ਦੀ ਤੇ ਡਾਕਟਰਾਂ ਦੀ ਸ਼ਨਾਖਤ ਕਰਨ ਵਾਸਤੇ ਨਹੀਂ ਰੱਖੇ ਹੋਏ, ਕਾਨੂੰਨ ਬਣਾਉਣ ਵਾਸਤੇ ਰੱਖੇ। ਬਣਾ ਫਿਰ, ਜੇ ਮਾਰਦਾ ਸੀ ਟਰਪਲ, ਬਣਾ ਫਿਰ ਲੀਗੈਲਿਟੀ ਦਾ ਕਾਨੂੰਨ।
ਸਟੇਟ ਨੂੰ ਇਨੀਸ਼ੀਏਟਿਵ ਲੈਣਾ ਚਾਹੀਦਾ ਕਰਜ਼ਾ ਮਾਫ ਕਰਵਾ।
ਮੈਂ ਕਿਹਾ ਕਿਉਂ ਨਹੀਂ ਲੈਣਾ ਚਾਹੀਦਾ? ਸਟੇਟ ਨੂੰ ਇਹ ਇਨੀਸ਼ੀਏਟਿਵ ਲੈਣਾ ਚਾਹੀਦਾ ਹੈ ਕਿ ਜੋ ਅਸੀਂ ਖਾਂਦੇ ਹਾਂ ਉਹ ਉਗਾਉਂਦੇ ਹਾਂ, ਸਬਜ਼ੀਆਂ, ਦਾਲਾਂ, ਕਣਕ, ਝੋਨੇ ਤੋਂ ਪਾਸੇ। ਇੱਕ ਇੱਕ ਤੁਸੀਂ ਝੋਨਾ ਕਿਲੋ ਉਗਾਉਂਦੇ ਹੋ, 5000 ਲੀਟਰ ਪਾਣੀ, ਠੀਕ ਹੈ? ਇਹੀ ਜੌਹਲ ਸਾਹਿਬ ਕਹਿੰਦੇ ਰਹੇ ਭਾਈ, ਇਹੀ ਸਸਟੇਨੇਬਲ ਐਗਰੀਕਲਚਰ, ਇਹੀ ਮੈਂ ਕਹਿ ਰਿਹਾ। ਦੱਸ ਮੈਨੂੰ ਸਟੇਟ ਦੇ ਕੋਲ, ਹੁਣ ਮੈਂ ਤੈਨੂੰ ਅਸਲੀ ਜਵਾਬ ਦੇ ਰਿਹਾ ਭਾਈ ਸਾਰਿਆਂ ਨੂੰ, ਸਟੇਟ ਦੇ ਕੋਲ ਬਜਟ ਕਿੰਨਾ ਹੈ ਐਗਰੀਕਲਚਰ? ਜਦੋਂ ਕੈਪਟਨ ਅਮਰਿੰਦਰ ਸਿੰਘ ਹੁੰਦਾ ਨਾ, ਉਦੋਂ ਮੈਨੂੰ ਲੱਗਦਾ 22,000 ਕਰੋੜ ਰੱਖਿਆ ਸੀ ਤੇ ਉਹਦੇ ਚੋਂ ਹੈ 13, ਨਹੀਂ ਨਹੀਂ, 13 ਤਾਂ ਰੱਖ ਹੀ ਨਹੀਂ ਸਕਦੇ ਕਿਉਂਕਿ 18,000 ਕਰੋੜ ਤਾਂ ਤਨਖਾਹ ਨੇ। ਹੁਣ ਤੂੰ ਮੈਨੂੰ ਦੱਸ, ਫਿਰ ਮੈਂ ਜਦੋਂ ਕਹਿੰਦਾ ਆਪ ਨੰਗ, ਫਿਰ ਕੀ ਉਹ ਕਹਿੰਦਾ ਵੀ ਇਨਕਮ ਕਿੱਥੇ, ਇਨਕਮ ਕਿੱਥੇ ਜਾਂਦੀ? 60,000 ਕਰੋੜ ਰੁਪਇਆ ਖੜਚ ਅੰਦਰ। ਉੱਥੇ ਕਰਪਸ਼ਨ ਦੀ ਮਾਸਟਰੀ ਹੈ, ਕਿਤੇ ਉਂਗਲ ਨਹੀਂ ਉੱਠਦੀ। ਰੇਤਾ 21,000 ਨੂੰ ਟਰਾਲੀ, ਤਿੰਨ ਸਾਈਕਲ, ਕੇਬਲ ਮੋਨੋਪੋਲੀ ਕਿਹਦੀ? ਇੱਕੋ ਬੰਦੇ ਦੀ, ਸੁਖਬੀਰ ਵੇਲੇ ਦੀ। ਹਾਂਜੀ, ਤੁਸੀਂ ਬਾਈਆਂ ਦੇ ਉੱਤੇ ਕਿੱਥੋਂ ਦੇ ਦੋਗੇ ਬਾਈ? ਸ਼ੇਖ ਚਿੱਲੀ ਜਿਹੜੀ ਡਾਹਨ ਤੇ ਬੈਠਾ ਉਸੇ ਨੂੰ ਵੱਢੀ ਤੁਰੀ ਜਾਂਦਾ। Is there any ability? Is there any capability? ਕਿ ਸਿਰਫ ਝੂਠ ਵੇਚ ਕੇ ਪੰਜਾਬ ਜਾਏ ਢੱਠੇ ਖੂਹ ਚ, ਸਾਡਾ ਵੋਟ ਬੈਂਕ ਪੋਲਿਟਿਕਸ ਚੱਲਦਾ ਰਹੇ। It is here that I end my thing, sir. ਆ ਤੁਹਾਨੂੰ ਅੱਜ ਤੋਂ 3 ਸਾਲ ਪਹਿਲਾਂ ਆਹੀ ਗੱਲਾਂ ਕੀਤੀਆਂ ਨੇ ਤੇ ਫੇਰ ਮੈਂ ਰਿਮਾਈਂਡਰ ਦੇਣਾ, more important is what we do, what will we do, what is our plan, what is our road map. ਠੀਕ ਹੈ, ਪ੍ਰੈਸ਼ਰ ਟੈਕਟਿਕਸ ਗ੍ਰੇਟ, ਕਿਸਾਨਾਂ ਨੂੰ ਕਰਨਾ ਚਾਹੀਦਾ, ਉਹ ਸਾਡੀ ਪੱਗ ਨੇ, ਅਸੀਂ ਨਾਲ ਖੜੇ ਹਾਂ।
ਠੀਕ ਹੈ? But greater than all the pressure tactics is an agenda, a policy. I end it by saying that policy driven politics is the solution. ਲੈ ਵੀ, ਇਹ ਮੇਰਾ ਕੰਮ ਖਤਮ ਹੈ। ਹੁਣ ਤੁਸੀਂ ਜੇ ਕੋਈ ਸਵਾਲ ਪੁੱਛਣ, ਇੱਕ ਮਿੰਟ ਸੁਣ ਲਿਓ, ਭਟਕਾਈਓ ਨਾ ਯਾਰ, ਕਿਉਂਕਿ ਮੈਂ ਵੱਡਾ ਟਵੀਟ ਹੈ, ਉਹਦਾ ਟਾਂ ਕਰਦਾ ਜਵਾਬ ਹੈ। ਦੇਖੋ, ਉਸ ਤੋਂ ਉੱਤੇ ਦੀ ਜਵਾਬ ਨਹੀਂ ਤੁਹਾਨੂੰ ਧਰਤੀ ਤੇ ਹੋ ਸਕਦਾ। ਤੁਸੀਂ ਦੇਖ ਲਓ, ਠੀਕ ਹੈ? ਖਤਮ ਹੋ ਗਈ ਗੱਲ ਉਹ। ਇੱਕ ਵਾਰ ਨਹੀਂ, ਹਜ਼ਾਰਾਂ ਵਾਰ ਖਤਮ ਕਰਤੀ ਮੈਂ, ਸਮਝਿਆ ਨਹੀਂ? ਮੈਂ ਤੁਹਾਨੂੰ ਪਹਿਲਾਂ ਹੀ ਕਹਿ ਦਿੰਦਾ, ਸਿਵਾਏ ਕਮਿਊਨਿਸਟ ਪਾਰਟੀ ਆਫ ਇੰਡੀਆ ਦੇ ਮੈਨੂੰ ਸਭ ਥਾਂ ਤੇ ਭੇਜ ਚੁੱਕੇ ਨੇ। ਪਰ ਜੱਟ ਅੜੀਅਲ ਹੈ, ਜਿੱਥੇ ਬਾਂਹ ਜਿਨ੍ਹਾਂ ਕੀ ਪਕੜੀਏ, ਬਾਂਹ ਜਿਨ੍ਹਾਂ ਕੀ ਪਕੜੀਏ, ਸਿਰ ਦੀਜੀਏ, ਬਾਂਹ ਨਾ ਛੋੜੀਏ, ਮੇਰੇ ਗੁਰੂ ਨੇ ਕਿਹਾ। ਤੇ ਸਿੱਧੂ ਦੀ 25 ਸਾਲ ਦੀ ਰਾਜਨੀਤੀ ਦੇਖ ਲਓ, ਕਿਤੇ ਜ਼ਬਾਨ ਦੇ ਕੇ ਫਿਰਿਆ ਹੋਵੇ ਨਵਜੋਤ ਸਿੰਘ ਸਿੱਧੂ ਤੇ ਫੇਰ ਕਦੇ ਕਰੈਕਟਰ ਅਸੈਸੀਨੇਸ਼ਨ ਦੀ ਕੋਸ਼ਿਸ਼ ਕਰਿਓ ਇੱਕ ਥਾਂ ਤੇ। ਇਹਨੇ ਦੇਖੋ ਭਾਈ, ਡੈਮਾਂ ਵਾਲੀ, ਭਾਖੜਾ ਡੈਮ ਵਾਲੀ ਤਾਂ ਮੈਂ ਗੱਲ ਕਰ ਚੁੱਕਾ। ਮਿੱਤਰਾ, ਕਦੇ ਵੀ ਸਵਾਲ ਆਪੋਜੀਸ਼ਨ ਨੂੰ ਨਹੀਂ ਹੁੰਦੇ। ਮੇਰੇ ਲਈ ਸੌਖਾ ਹੈ ਵੀ ਮੈਂ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਸਵਾਲ ਪੁੱਛਾਂ ਜਾਂ ਜਾਖੜ ਸਾਹਿਬ ਨੂੰ ਸਵਾਲ, ਬਿਲਕੁਲ ਨਹੀਂ ਪੁੱਛੂੰਗਾ। ਮੈਂ ਸਵਾਲ ਉਹਨਾਂ ਨੂੰ ਪੁੱਛੂੰਗਾ ਜਿਨ੍ਹਾਂ ਨੂੰ ਬਦਲਾਅ ਬਣਾ ਕੇ 92 ਐਮਐਲਏ ਜਿਤਾਏ, ਤੇ ਮੈਂ ਸਵਾਲ ਉਹਨਾਂ ਨੂੰ ਪੁੱਛੂੰਗਾ ਜਿਹੜੇ ਪਾਵਰ 'ਚ ਨੇ, because power ਦੇ ਨਾਲ ਹੀ ਤੁਸੀਂ ਲੋਕਾਂ ਦੀ ਜ਼ਿੰਦਗੀ, you can make a difference. Thank you very much for all of you to have come.
ਇੱਕ ਨਾ ਬੇਦੀ ਸਾਹਿਬ, ਨਵਾਂ ਮੰਗ ਹੈ ਥੋੜੀ ਜਿਹੀ, ਜਰਾ ਪਲੀਜ਼ ਦੱਸੋ ਜੀ, ਦੱਸੋ।
ਜਿਵੇਂ ਖਾਲਸਾ
ਕੋਸ਼ਿਸ਼ ਕਰਨੀ ਹੈ, ਹੈਂ, ਅਟਕਲਾਂ ਨਾ ਲਾਇਓ ਹੈਂ। ਇਹ ਮੇਰੇ ਉੱਤੇ ਹੈ ਮੈਂ ਕੀ ਕਰਨਾ ਜ਼ਿੰਦਗੀ 'ਚ, ਤੁਸੀਂ ਮੈਨੂੰ ਦੱਸਿਓ।
ਸਿੱਧੂ ਸਾਹਿਬ।
ਪਲੀਜ਼, ਇੱਕ ਮਿੰਟ ਠਹਿਰ ਜਾ ਯਾਰ।
ਇੱਕ ਇੱਕ ਕਰਕੇ ਪੁੱਛ ਲਓ।
ਠਹਿਰ ਜਾ ਮਿੱਤਰ ਪਿਆਰੇ, ਠਹਿਰ।
ਲਓ ਯਾਰ ਪਹਿਲਾਂ।
ਪਹਿਲਾਂ ਮੇਰੀ ਗੱਲ ਨੂੰ ਸੁਣ ਲੈ।